ਕੱਲ੍ਹ ਦੇ ਪ੍ਰੋਗਰਾਮ 'ਚ ਗਲਤੀ ਹੋਈ ਹੈ, ਉਹ ਗਲਤੀ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ, ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀਗੇ। ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ। ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ, ਕਿਉਂਕਿ ਸਟੇਜ ਤੇ ਜਾਣ ਲੱਗਿਆ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ। ਪ੍ਰੋਗਰਾਮ ਦੇ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਗਲਤ ਹੋ ਗਿਆ, ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਢਕਾ ਕੇ, ਜੋੜੇ ਲਵਾ ਕੇ ਸ਼ਲੋਕ ਮਹੱਲਾ ਨੌਵਾਂ ਵੀ ਪੜ੍ਹਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਅਸੀਂ ਸਾਰਿਆਂ ਨੇ ਉੱਥੇ। ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ। ਮੈਂ ਆਪਣਾ ਲਿਖਤੀ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਭੇਜਿਆ ਔਰ ਮੈਂ ਕਬੂਲ ਕਰਦਾ ਕਿ ਹਾਂ, ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ, ਇਹਦੀ ਜੋ ਵੀ ਬਣਦੀ ਸੇਵਾ ਹੈ ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਮੈਂ ਤੁਹਾਡਾ ਹੀ ਬੱਚਾ ਹਾਂ ਜੀ, ਤੁਹਾਡੇ ਹੀ ਪਰਿਵਾਰਾਂ ਦਾ ਬੱਚਾ ਹਾਂ, ਸਿੱਖ ਬੱਚਾ ਹਾਂ। ਔਰ ਮੈਂ ਕਦੀ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ 'ਚ ਨਾ ਹੋਵੇ, ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ, ਨਾ ਅੱਗੇ ਕਦੀ ਕਰ ਸਕਦਾ।